ਜੇ ਮੁਹਾ
ਸਤਿ ਸ਼੍ਰੀ ਅਕਾਲ ਜੀ, welcome to my channel ਔਰ ਤੁਹਾਡਾ ਮੇਰੇ ਚੈਨਲ 'ਚ ਸਵਾਗਤ ਆ। ਔਰ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਚੱਲਦਾ ਪਿਆ ਜੀ 30 ਡੇਜ਼ ਵਲੋਗਿੰਗ ਚੈਲੰਜ ਔਰ ਅੱਜ ਆਪਣਾ ਹੈਗਾ ਜੀ ਤੀਜਾ ਦਿਨ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਸਵੇਰ ਦੀ ਸ਼ੁਰੂਆਤ ਗੁਰੂ ਘਰ ਤੋਂ ਕਰਦੇ ਹਾਂ ਔਰ ਆਪਾਂ ਹੁਣ ਚੱਲੇ ਹਾਂ ਜੀ ਗੁਰੂ ਘਰ। ਔਰ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਆਪਾਂ ਤੁਹਾਨੂੰ ਰਾਹ ਜਾਂਦੇ ਦਿਖਾਵਾਂਗੇ ਵਿਊਜ਼ ਔਰ ਗੁਰੂ ਘਰ ਦੇ ਕਰਾਵਾਂਗੇ ਦਰਸ਼ਨ। ਦੇਖੋ ਜੀ, ਭਾਈ ਅਮਰਪਾਲ ਜੀ ਦੇ ਕਿੱਦਾਂ ਪੋਸਟਰ ਲੱਗੇ ਹੋਏ ਆ ਔਰ ਇਹ ਸਾਰੇ ਬੰਨੇ ਲੱਗੇ ਹੋਏ ਜੀ, ਬਾਬਾ ਬਕਾਲਾ ਸਾਹਿਬ ਵੀ ਲੱਗੇ ਹੋਏ ਆ। ਔਰ ਦੇਖੋ ਜੀ, ਰਾਸਤੇ 'ਚ ਮੈਨੂੰ ਜੀ ਮਿਲੀ ਗਊ ਮਾਤਾ ਦੀ ਬੋਡੀ ਔਰ ਰਾਤ ਕਿਤੇ ਐਕਸੀਡੈਂਟ ਹੋਇਆ ਹੋਣਾ ਜੀ। ਪਤਾ ਨਹੀਂ ਜੀ ਇਹ ਗਊਆਂ ਅਵਾਰਾ ਵਾ ਕਿ ਕਿਸੇ ਦੀਆਂ ਵਾ, ਔਰ ਜੇ ਕਿਸੇ ਦੀਆਂ ਵਾ ਤਾਂ ਉਹਨੂੰ ਧਿਆਨ ਰੱਖਣਾ ਚਾਹੀਦਾ ਵਾ, ਔਰ ਜੇ ਅਵਾਰਾ ਵਾ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵਾ ਕਿ ਇਹਨੂੰ ਸਹੀ ਜਗ੍ਹਾ ਪਹੁੰਚਾਇਆ ਜਾਵੇ ਇਹਨਾਂ ਨੂੰ, ਔਰ ਜਾਂ ਕਿ ਕਿਸੇ ਦਾ ਐਕਸੀਡੈਂਟ ਨਾ ਹੋ ਸਕੇ ਕਿਸੇ ਬਾਈਕ ਨਾਲ ਜਾਂ ਕਿਸੇ ਗੱਡੀ ਨਾਲ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋ ਸਕਦਾ ਵਾ ਔਰ ਜਾਨ ਮਾਲ ਦਾ ਵੀ ਨੁਕਸਾਨ ਹੋ ਸਕਦਾ ਵਾ। ਇਸ ਕਰਕੇ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ। ਦੇਖੋ ਜੀ, ਕਿੰਨਾ ਵਧੀਆ ਸਨਰਾਈਜ਼ ਹੋਣ ਦਾ ਪਿਆ ਵਾ ਔਰ ਤੁਸੀਂ ਵੀ ਕਰੋ ਇੰਜੋਏ। ਸਨਰਾਈਜ਼ ਦੇਖਦੇ ਹੋਏ ਆਪਾਂ ਪਹੁੰਚ ਗਏ ਜੀ ਗੁਰੂ ਘਰ ਔਰ ਤੁਸੀਂ ਵੀ ਕਰੋ ਗੁਰੂ ਘਰ ਦਰਸ਼ਨ। ਔਰ ਵੇਖੋ ਜੀ, ਲੰਗਰ ਹਾਲ ਕਿੰਨਾ ਵਧੀਆ ਸਜਾਇਆ ਹੋਇਆ ਵਾ ਔਰ ਇਦਾਂ ਹੀ ਗੁਰੂ ਘਰ ਵੀ ਬਹੁਤ ਵਧੀਆ ਸਜਾਇਆ ਹੋਇਆ, ਤੁਸੀਂ ਵੇਖਿਓ।
ਜੇ ਮੁਹਾ ਕਾ ਕਰਮੈ ਕਰਮ ਵਿਕਰੇ ਦੇ।
ਸ਼ਲੋਕ ਮਹਲਾ ਪਹਿਲਾ। ਬੈਠਾ ਸੁੱਚਾ ਆਪਣ ਸੁੱਚੇ ਬੈਠਾ ਆਏ, ਸੁੱਚੇ ਅੱਗੇ ਰਖੀ ਕੋਇ ਨ ਬੈਠਿਓ ਜਾਏ। ਸੁੱਚਾ ਹੋਇ ਕਾ ਜੀਵਿਆ ਲੱਖਾਂ ਮਨ ਸ਼ਲੋਕ, ਕੋਟਿ ਜਾਇ ਸਕੇ ਸੋ ਲਗਾ ਤੋ।
ਪ੍ਰਕਾਸ਼ ਕਬੀਰ ਸੰਤ।
ਤੈ ਵੇਲੇ ਮੈਂ ਵਡਿਆਈਆ, ਜਨ ਪੜਨ ਮਨ ਸਾਈਆ।
ਗੁਰੂ ਘਰ ਦੇ ਦਰਸ਼ਨ ਕਰਕੇ ਜੀ ਆਪਾਂ ਚੱਲ ਪਏ ਆ ਘਰ ਨੂੰ। ਔਰ ਵੇਖੋ ਜੀ, ਮੇਲੇ ਦੀ ਫੁੱਲ ਤਿਆਰੀ ਚੱਲਦੀ ਪਈ, ਪੰਘੂੜੇ ਸ਼ੰਘੂੜੇ ਲੱਗਦੇ ਪਏ ਆ ਔਰ ਸਫਾਈ ਦਾ ਕੰਮ ਪੂਰਾ ਜ਼ੋਰਾਂ ਸ਼ੋਰਾਂ ਨਾਲ ਚੱਲਦਾ ਪਿਆ ਵਾ। ਉੱਧਰੋਂ ਜੀ ਭਗਵੰਤ ਮਾਨ ਸਾਹਿਬ ਨੇ ਫੁੱਲ ਤਿਆਰੀ ਕੀਤੀ ਹੋਈ ਆਉਣ ਦੀ ਔਰ ਹੋਰ ਵੀ ਪੰਡਾਲ ਬਹੁਤ ਲੱਗੇ ਹੋਏ ਆ, ਜਿੱਦਾਂ ਕਿ ਅੰਮ੍ਰਿਤਪਾਲ ਭਾਈ ਸਾਹਿਬ ਦਾ ਔਰ ਹੋਰ ਵੀ ਪਾਰਟੀਆਂ ਦੇ, ਸਾਰਿਆਂ ਨੇ ਪਾਰਟੀਆਂ ਦੇ ਪੰਡਾਲ ਲੱਗੇ ਹੋਏ ਆ। ਗੁਰੂ ਘਰ ਦੇ ਮੇਲਿਆਂ ਵਿੱਚ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ, ਪਾਰਟੀ ਬਾਜੀ ਨਹੀਂ ਹੋਣੀ ਚਾਹੀਦੀ, ਪਰ ਜੀ ਇਹ ਆਪਣੇ ਕਹਿਣ ਨਾਲ ਕੀ ਹੋਣਾ ਵਾ? ਆਪਾਂ ਤਾਂ ਇੱਕ ਜੀ ਆਮ ਜਿਹੇ ਬੰਦੇ ਆ ਔਰ ਇਹ ਜੋ ਸਿਆਸਤਦਾਨ ਹੁੰਦੇ ਆ, ਇਹਨਾਂ ਨੂੰ ਚਾਹੀਦਾ ਵਾ ਕਿ ਇਹ ਚੀਜ਼ ਨਹੀਂ ਚਾਹੀਦੀ। ਜੀ ਸੁਣਿਆ ਸੀ ਕਿ ਪਾਣੀ ਚੜ੍ਹਿਆ ਹੋਇਆ ਵਾ ਦਰਿਆ ਦੇ ਵਿੱਚ, ਆਪਾਂ ਵੀ ਵੇਖਣ ਆਏ ਸੀ। ਮੈਂ ਤਾਂ ਕਹਿ ਤਾ ਜੀ, ਕਿਤੇ ਤੁਸੀਂ ਇਹ ਨਾ ਸੋਚ ਲਿਓ ਕਿ ਮੈਂ ਛਾਲ ਮਾਰਨ ਆਇਆ ਵਾਂ। ਇਸ ਕਰਕੇ ਮੈਂ ਪਹਿਲਾਂ ਤੁਹਾਨੂੰ ਦੱਸਤਾ ਕਿ ਮੈਂ ਪਾਣੀ ਦੇਖਣ ਆਇਆ ਸੀ, ਕਿਉਂਕਿ ਮੈਂ ਸੁਣਿਆ ਸੀ ਕਿ ਪਾਣੀ ਵਧਿਆ ਹੋਇਆ ਵਾ।
ਆਪਾਂ ਪਹੁੰਚ ਗਏ ਘਰ ਔਰ ਹੁਣ ਆਪਾਂ ਕਰਾਂਗੇ ਘੜੀ ਰੈਸਟ। ਔਰ ਨਾਲੇ ਜੀ ਆਪਾਂ ਕਰਨੀ ਅੱਜ ਸਵੇਰ ਵਾਲੀ ਗੱਲ, ਜਿਹੜੀ ਕਿ ਜਿੱਦਾਂ ਤੁਹਾਡੀ ਵੀਡੀਓ ਦੇਖਿਆ ਹੋਣਾ, ਗਊ ਮਾਤਾ ਦਾ ਐਕਸੀਡੈਂਟ ਹੋਇਆ ਪਿਆ ਸੀ। ਤਾਂ ਮੈਂ ਜੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਜਿੱਦਾਂ ਕਿ ਅਵਾਰਾ ਜਾਨਵਰ ਰੋਡ 'ਤੇ ਘੁੰਮਦੇ ਪਏ ਨਾ, ਤੇ ਇਹਨਾਂ ਨੂੰ ਤੁਹਾਨੂੰ ਜਾਂ ਤਾਂ ਵੀ ਜਿਨ੍ਹਾਂ ਦੇ ਹੈਗੇ ਆ ਉਹਨਾਂ ਨੂੰ ਕਹੋ ਕਿ ਵੀ ਤੁਸੀਂ ਇੱਥੇ ਨਾ ਚਰਾਓ ਰੋਡ ਦੇ ਉੱਤੇ, ਤੇ ਜਿਨ੍ਹਾਂ ਦੇ ਜੇ ਅਵਾਰਾ ਵਾ ਤਾਂ ਫਿਰ ਉਹਨੂੰ ਜਿੱਥੇ ਪਸ਼ੂ ਰੱਖਦੇ ਆ ਜਾਂ ਜਿੱਥੇ ਗਊ ਮਾਤਾ ਦਾ ਹੁੰਦਾ ਵਾ ਉੱਥੇ ਦੇ ਆਉਣ। ਤੇ ਜਿਹੜੀ ਕਿ PCR Punjab police ਨੇ ਲਗਾਈ ਹੋਈ ਆ, ਜਿਹੜੀ ਰੋਡ 'ਤੇ ਰਹਿੰਦੀ 24 ਘੰਟੇ ਦੁਰਘਟਨਾ ਹੋਣ 'ਤੇ, ਤੇ ਉਹਨਾਂ ਨੂੰ ਚਾਹੀਦਾ ਵਾ ਕਿ ਇਹ ਕੰਮ ਵਿੱਚ ਨਿਗਾਹ ਰੱਖੇ। ਤੇ ਕਿਉਂਕਿ ਜੀ ਐਕਸੀਡੈਂਟ ਹੋ ਗਿਆ, ਫੇਰ ਕੀ ਕਰਨ ਦਾ ਫਾਇਦਾ? ਪਹਿਲਾਂ ਆਪਾਂ ਨੂੰ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਵਾ, ਇਸ ਚੀਜ਼ ਦੇ ਉੱਤੇ ਦੇਖਣਾ ਚਾਹੀਦਾ ਵਾ। ਜਾਨ ਬੰਦੇ ਜ਼ਰੂਰੀ ਆ, ਉਨੀ ਹੀ ਬੇਜ਼ੁਬਾਨ ਦੀ ਵੀ ਜਾਨ ਜ਼ਰੂਰੀ ਆ। ਆਪਾਂ ਨੂੰ ਦੋਨਾਂ ਨੂੰ ਬਚਾਉਣਾ ਚਾਹੀਦਾ ਵਾ, ਨਾ ਕਿ ਜਿੱਦਾਂ ਹੁਣ ਰੋਡ ਵਗਦਾ ਬਹੁਤ ਆ ਜੀ, ਨਾਲੇ ਹਾਈਵੇ ਆ, ਇੱਥੇ ਕੋਈ ਵੀ ਮਾੜੀ ਧੜੀ ਗੱਡੀ ਦੇ ਅੱਗੇ ਆ ਗਿਆ ਜਾਨਵਰ ਨਾ, ਤੇ ਨਾ ਤਾਂ ਜੀ ਗੱਡੀ ਦਾ ਕੁਛ ਰਹਿਣਾ ਵਾ, ਤੇ ਜਾਨਵਰ ਦੀ ਜਾਨ ਵੀ ਜਾਣੀ ਆ ਤੇ ਕਿਸੇ ਇਨਸਾਨ ਦੀ ਜਾਨ ਵੀ ਚਲ ਜਾਣੀ ਆ। ਇਸ ਕਰਕੇ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਔਰ ਹਿੰਦੂ ਆ ਮੇਰੇ ਵੀਰ, ਉਹਨਾਂ ਨੂੰ ਵੀ ਚਾਹੀਦਾ ਕਿ ਇਹ ਚੀਜ਼ ਪ੍ਰਸ਼ਾਸਨ ਨੂੰ ਦੱਸਣ। ਵੀਡੀਓ ਨੂੰ ਸ਼ੇਅਰ ਕਰ ਦਿਓ ਕਿਉਂਕਿ ਉਹਨਾਂ ਤੱਕ ਗੱਲ ਪਹੁੰਚ। ਬਾਕੀ ਜੀ ਵਲੌਗ ਨਾਲ ਬਣੇ ਰਹੋ, ਆਪਾਂ ਜੇ ਕਿਤੇ ਗਏ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
ਦੇਖੋ ਜੀ, ਫਿਰ ਆਪਾਂ ਨੂੰ ਇਨਵਾਈਟ ਕੀਤਾ ਸੀ, ਕਹਿੰਦੇ ਸੀ ਕਿ ਸਾਡੇ PR ਦੀ ਖੁਸ਼ੀ ਹੈ, ਤੁਸੀਂ ਆਓ ਤਾਂ ਸਾਡਾ ਵਲੌਗ ਬਣਾਓ। ਫਿਰ ਆਪਾਂ ਗਏ ਜੀ ਉਹਨਾਂ ਦਾ ਵਲੌਗ ਬਣਾਉਣ ਔਰ ਵੇਖੋ ਜੀ ਉਹਨਾਂ ਨੂੰ ਲਾ ਕੇ ਦਿੱਤੇ ਗਾਣੇ ਸ਼ਾਣੇ ਔਰ ਵੇਖੋ ਜੀ ਕਿੰਨਾ ਵਧੀਆ ਨੱਚਦੇ ਪਏ, ਕਹਿੰਦੇ PR ਹੋਈ ਸਾਡੀ ਪੰਜਾਬ 'ਚ। ਭਗਵੰਤ ਮਾਨ ਜੀ ਨੂੰ ਵੀ ਬਹੁਤ ਬਹੁਤ ਵਧਾਈਆਂ। ਬਾਕੀ ਜੀ ਤੁਸੀਂ ਵੀ ਵੀਡੀਓ ਨਾਲ ਜੁੜੇ ਰਹੋ ਔਰ ਇੰਜੋਏ ਕਰੋ ਇਹਨਾਂ ਦਾ ਡਾਂਸ ਔਰ ਬਣੇ ਰਹੋ ਵੀਡੀਓ ਨਾਲ, ਸਕਿਪ ਨਾ ਕਰਿਓ ਵੀਡੀਓ ਔਰ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਸਬਸਕ੍ਰਾਈਬ ਔਰ ਮਿਲਦੇ ਬਾਅਦ।
ਹਾਂਜੀ ਜੀ, ਤੁਹਾਨੂੰ ਕਿੱਦਾਂ ਲੱਗੀ ਫਿਰ ਵੀਡੀਓ ਮੇਰੀ, ਜੋ ਮੈਂ ਤੁਹਾਨੂੰ ਦਿਖਾਇਆ ਡਾਂਸ ਕਿੱਦਾਂ ਲੱਗਾ? ਔਰ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਮਿਲਦੇ ਹਾਂ ਅਗਲੀ ਵਾਰ। ਬਾਏ।